ਹਾਂਜੀ, ਹੁਣ ਜਿਹੜੀ ਕਿ Bikram majithia ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਬਈ ਡੇਰਾ ਬਾਬਾ ਮੁਖੀ ਹੈ ਜਿਹੜੇ ਕਿ ਗੁਰਵਿੰਦਰ ਸਿੰਘ ਢਿੱਲੋਂ ਤਾਂ ਬਿਆਸ ਵਾਲੇ ਜਿਹੜੇ ਕਿ ਉਹਨਾਂ ਦੀ ਮੁਲਾਕਾਤ ਹੁੰਦੀ ਹੈ Bikram majithia ਨਾਲ। ਪਹਿਲਾਂ ਪੈਂਤੀ ਮਿੰਟ ਕਿਹਾ ਜਾਂਦਾ, ਪਰ ਪੈਂਤੀ ਮਿੰਟ ਨਹੀਂ, ਪੰਤਾਲੀ ਮਿੰਟ ਮੁਲਾਕਾਤ ਹੋਈ ਆ Bikram majithia ਤੇ। ਹੁਣ ਕਈ ਜਿਹੜਾ ਕਿ ਨਾਲ ਇਸ ਬਾਬੇ ਤੇ ਵੀ ਦੋਸ਼ ਲੱਗਦੇ, ਇਹ ਕਈ ਲੋਕਾਂ ਦਾ ਵੀ ਕਹਿਣਾ ਵੀ ਇੱਕ Bikram majithia ਨਸ਼ਾ ਤਸਕਰੀ ਵੀ ਕਰਦਾ ਸੀ ਤੇ ਉਹਦੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਵੀ ਲੱਗਦੇ ਆ। ਤੇ ਪਰ ਹੁਣ ਛੱਛੂ ਪੰਜੇ 'ਚ ਪੈ ਰਹੀ ਹੈ ਗੱਲ। ਕਈ ਕਈਆਂ ਨੂੰ ਇਹ ਆ, ਕਈ ਲੀਡਰਾਂ ਨੂੰ ਵੀ ਕਿਤੇ ਹੁਣ ਇਹ ਸਰਕਾਰ ਦੇ ਖਿਲਾਫ ਕੋਈ ਸਾਜ਼ਿਸ਼ ਨਾ ਰਚਤੀ ਹੋਵੇ ਜਾਂ ਕੋਈ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਵੋਟਾਂ ਆਉਣੀਆਂ ਉਸ ਨੂੰ ਲੈ ਕੇ ਕੋਈ ਮਾਮਲਾ ਕੋਈ ਹੋਰ ਨਾ ਖੜ੍ਹਾ ਕਿਤੇ ਹੋ ਜੇ। ਤਾਂ ਹੁਣ ਸਾਰੇ ਬਈ ਕਹਿ ਨਹੀਂ ਸਕਦੇ ਕੁਝ, ਕਿਉਂਕਿ ਜੇ ਗੱਲ ਕਰੀਏ ਸੁਖਬੀਰ ਬਾਦਲ ਨੂੰ ਲੈ ਕੇ ਤੇ ਜੇ ਗੱਲ ਕਰੀਏ ਹਰਸਿਮਰਤ ਕੌਰ ਨੂੰ, ਇਹਨਾਂ ਨੂੰ ਇੰਨਾ ਟਾਈਮ ਨਹੀਂ ਮਿਲਣ ਦਿੱਤਾ Bikram majithia ਨਾਲ। ਹਾਲਾਂਕਿ ਜਿਸ ਦਿਨ ਰੱਖੜੀ ਦਾ ਤਿਉਹਾਰ ਆਉਂਦਾ ਉਸ ਦਿਨ ਵੀ ਪੱਕਾ ਪਤਾ ਨਹੀਂ ਵੀ ਰੱਖੜੀ ਬੰਨੀ ਆ ਜਾਂ ਨਹੀਂ ਬੰਨੀ, ਪਰ ਵਿਵਾਦ ਜ਼ਰੂਰ ਇੱਕ ਖੜ੍ਹਾ ਹੋ ਗਿਆ ਸੀ ਵੀ ਕਹਿੰਦੇ ਮਿਲ ਨਹੀਂ ਦਿੱਤਾ ਜਾ ਰਿਹਾ Bikram majithia ਦੇ ਨਾਲ ਉਹਨਾਂ ਦੀ ਜੋ ਹਰਸਿਮਰਤ ਕੌਰ ਉਹਨਾਂ ਦੀ ਸਿਸਟਰ ਆ, ਜਿਹੜੀ ਭੈਣ ਕਹਿ ਦਈਏ ਪੰਜਾਬੀ 'ਚ। ਤਾਂ ਹੁਣ ਕਹਿਣ ਦਾ ਮਤਲਬ ਵੀ ਬਾਬੇ ਦੀ ਬਈ ਪਾਵਰ ਹੋਣ ਕਰਕੇ ਲਾ ਲਓ, ਜਿਵੇਂ ਕਿ ਉਹਨਾਂ ਦੀ ਮੁਲਾਕਾਤ ਹੁੰਦੀ ਆ, ਫਿਰ ਜਦੋਂ ਬਾਬਾ ਜੀ ਪਹੁੰਚਦੇ ਆ ਉੱਥੇ ਪਹਿਲੇ ਹੀ ਉਹਨਾਂ ਦੇ ਆਪਾਂ ਕਹਿ ਦਈਏ ਵੀ ਜਿੰਨੇ ਕਿ ਲੋਕ ਉਹਨਾਂ ਦੇ ਫੋਲੋ ਆਪਾਂ ਕਹਿ ਦਈਏ ਵੀ ਲੱਖਾਂ ਗਿਣਤੀ ਦੇ ਵਿੱਚ ਆ, ਕਰੋੜਾਂ ਗਿਣਤੀ ਦੇ ਵਿੱਚ ਆ। ਪੰਜਾਬ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਡੇਰੇ ਦੱਸਦੇ ਆ, ਹਿੰਦੁਸਤਾਨ 'ਚ ਤਾਂ ਪਤਾ ਨਹੀਂ ਕਿੰਨੇ ਕੁ ਆ, ਬਾਕੀ ਦੇਸ਼ਾਂ ਵਿਦੇਸ਼ਾਂ 'ਚ ਹੈ ਨਾ। ਬਾਬੇ ਦੀ ਫੈਨ ਫੋਲੋਅਰਸ ਬਹੁਤ ਆ, ਕਿਉਂਕਿ ਜਿਹਦੇ ਕੰਨ ਦੇ ਵਿੱਚ ਫੂਕ ਮਾਰਤੀ ਜਿੱਤਣਾ ਤਾਂ ਉਸੇ ਨੇ ਆ। ਤੇ ਹੁਣ ਜਿਹੜੀ ਇੱਕ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਚੈਨਲ ਤੇ ਬਣੇ ਰਹੋ, ਸਿਰਫ ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ ਜਿਹੜੀ ਕਿ ਇੱਕ ਚੈਨਲ ਬਣੀ ਆ ਜਾਂਦੀ ਆ। Bikram majithia ਨਾਲ ਜਦੋਂ ਮੁਲਾਕਾਤ ਹੁੰਦੀ ਹੈ ਇਸ ਬਾਬੇ ਦੀ, ਵੀ ਇਸ ਮਾ ਇਸ ਗੱਲਬਾਤ ਨੂੰ ਲੈ ਕੇ ਕੀ ਗੱਲਬਾਤ ਹੋਈ ਹੋਊਗੀ, ਤਾਂ ਆਪਾਂ ਪਹਿਲਾਂ ਉਹ ਵੀਡੀਓ ਸਾਂਝੀ ਕਰਾਂਗੇ। ਤਾਂ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਬਈ ਇੱਕ ਪਾਸੇ CM Bhagwant maan ਦਾ ਜਿਹੜਾ ਇੱਕ ਐਕਸ਼ਨ ਹੁੰਦਾ Bikram majithia ਤੇ, ਹੁਣ Bikram majithia ਦਾ ਕਹਿਣਾ ਇਹ ਆ ਵੀ ਮੈਨੂੰ ਵਿਜੀਲੈਂਸ ਬੰਨਿਓ ਪਰੇਸ਼ਾਨ ਕੀਤਾ ਜਾਂਦਾ, ਸਰਕਾਰ ਬੰਨਿਓ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ, ਬੇਵਜ੍ਹਾ ਮੈਨੂੰ ਮੇਰੇ ਤੇ ਦੋਸ਼ ਲੱਗਦੇ ਆ। ਪੰਜਵੀਂ ਵਾਰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਫੇਰ ਭੇਜਿਆ ਜਾਂਦਾ Bikram majithia ਨੂੰ। ਤਾਂ ਹੁਣ ਇੱਕ ਆਪਾਂ ਪਹਿਲਾਂ ਵੀਡੀਓ ਸਾਂਝੀ ਕਰਾਂਗੇ। ਤਾਂ ਜਿਹੜੀ ਇੱਕ ਵੀਡੀਓ ਆ ਗਈ ਵੀ ਚੈਨਲ ਬੰਨਿਓ ਵੀ Bikram majithia ਨਾਲ ਮੁਲਾਕਾਤ ਹੁੰਦੀ ਹੈ ਜਦੋਂ ਡੇਰਾ ਬਾਬਾ ਬਿਆਸ ਵਾਲੇ ਆ ਜਿਹੜੇ ਗੁਰਵਿੰਦਰ ਸਿੰਘ ਢਿੱਲੋਂ, ਉਹਨਾਂ ਦਾ ਕੀ ਕਹਿਣਾ।
ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨ ਦੇ ਲਈ ਮੁੜ ਤੋਂ ਨਿਆਂਇਕ ਹਿਰਾਸਤ ਵਿੱਚ ਰੱਖਣ ਦੇ ਹੁਕਮ ਦਿੱਤੇ ਗਏ ਨੇ। ਬਿਕਰਮ ਸਿੰਘ ਮਜੀਠੀਆ ਇਸ ਵਕਤ ਨਾਭਾ ਦੀ ਨਵੀਂ ਜੇਲ੍ਹ 'ਚ ਬੰਦ ਨੇ, ਜਿੱਥੇ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੇ ਵੱਲੋਂ ਤਾਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ, ਪਰ ਬਾਕੀ ਅਕਾਲੀ ਦਲ ਦੇ ਮੈਂਬਰਾਂ ਦੇ ਵੱਲੋਂ ਮੁਲਾਕਾਤ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਕਰਨ ਦਿੱਤੀ ਜਾ ਰਹੀ। ਇਸੇ ਦੌਰਾਨ ਹੀ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਬਿਕਰਮ ਮਜੀਠੀਆ ਦੇ ਨਾਲ ਨਾਭਾ ਜੇਲ੍ਹ ਦੇ ਵਿੱਚ ਤਕਰੀਬਨ ਪੰਤਾਲੀ ਮਿੰਟ ਗੱਲਬਾਤ ਕੀਤੀ ਜਾਂਦੀ ਹੈ। ਪਰ ਇਹ ਗੱਲਬਾਤ ਜਿਵੇਂ ਹੀ ਹੁੰਦੀ ਹੈ, ਉਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਵੱਡੀ ਚਰਚਾ ਛਿੜੀ ਹੋਈ ਹੈ ਕਿ ਆਖਰ ਪੈਂਤੀ ਨਹੀਂ ਪੰਤਾਲੀ ਮਿੰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਡੇਰਾ ਬਿਆਸ ਮੁਖੀ ਦੇ ਵਿਚਕਾਰ ਗੱਲਬਾਤ ਕੀ ਹੋਈ ਹੈ। ਸਿਆਸਤ ਦੇ ਵਿੱਚ ਚਰਚਾ ਛਿੜੀ ਹੋਈ ਹੈ ਕਿ ਜੇਲ੍ਹ ਚੋਂ ਬਿਕਰਮ ਸਿੰਘ ਮਜੀਠੀਆ ਕੋਈ ਵੱਡਾ ਐਲਾਨ ਕਰ ਸਕਦੇ ਨੇ, ਕੋਈ ਵੱਡਾ ਧਮਾਕਾ ਕਰ ਸਕਦੇ ਨੇ, ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਸਕਦੇ ਨੇ ਜਾਂ ਫਿਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕੁਝ ਹੋਰ ਬਿਆਨ ਦੇ ਸਕਦੇ ਨੇ। ਪਰ ਕੀ ਕੁਝ ਉਹ ਕਰ ਸਕਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਇਹੀ ਚਰਚਾ ਛਿੜੀ ਹੋਈ ਹੈ ਕਿ ਆਖਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਇੰਨੀ ਕੀ ਜ਼ਰੂਰਤ ਸੀ ਜਿਹੜੀ ਉਹਨਾਂ ਨੇ ਜੇਲ੍ਹ 'ਚ ਜਾ ਕੇ ਮੁਲਾਕਾਤ ਕੀਤੀ। ਦੂਜੇ ਪਾਸੇ ਕਿਹਾ ਇਹ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਅਕਾਲੀ ਦਲ ਬਾਦਲ ਦੇ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਹੈ, ਕੋਈ ਡੂੰਘੀ ਸਾਂਝ ਹੈ। ਪਰ ਦੂਜੇ ਪਾਸੇ ਚਰਚਾ ਇਹ ਛਿੜੀ ਹੋਈ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਡੇਰਾ ਬਿਆਸ ਮੁਖੀ ਦੇ ਵੱਲੋਂ ਇਹ ਜੋ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ, ਉਸ ਦੇ ਵਿੱਚ ਕੀ ਗੱਲਬਾਤ ਹੋਈ? ਗੁਰਨੀਤ ਕੌਰ ਮਜੀਠੀਆ ਦੀ ਰਿਸ਼ਤੇਦਾਰੀ ਦੇ ਵਿੱਚੋਂ ਡੇਰਾ ਬਿਆਸ ਮੁਖੀ ਦੱਸੇ ਜਾਂਦੇ ਨੇ। ਕਹਿੰਦੇ ਨੇ ਕਿ ਰਿਸ਼ਤੇ ਨਾਤੇ ਦੇ ਤੌਰ ਤੇ ਉਹ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ, ਪਰ ਲੀਡਰ ਲਗਾਤਾਰ ਕਨਸੋਹਾਂ ਲੈ ਰਹੇ ਨੇ ਕਿ ਆਖਰ ਇਹਨਾਂ ਦੋਵਾਂ ਦੇ ਵਿਚਕਾਰ ਗੱਲਬਾਤ ਕੀ ਹੋਈ ਹੈ। ਕੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ ਜਾਂ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਨੂੰ ਲੈ ਕੇ ਗੱਲਬਾਤ ਹੋਈ ਹੈ ਜਾਂ ਫਿਰ ਸਰਕਾਰ ਦੇ ਖਿਲਾਫ ਕੋਈ ਐਕਸ਼ਨ ਲੈਣ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ? ਫਿਲਹਾਲ ਕੋਈ ਵੀ ਅਧਿਕਾਰਤ ਤੌਰ ਤੇ ਕਿਸੇ ਪਾਸਿਓਂ ਵੀ ਪੁਸ਼ਟੀ ਨਹੀਂ ਹੋਈ। ਨਾਭਾ ਜੇਲ੍ਹ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ।
ਹਾਂਜੀ, ਜੋ ਕਿ ਬਈ ਨਾਭਾ ਜੇਲ੍ਹ ਦੇ ਵਿੱਚ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਪਹੁੰਚਦੇ ਆ ਤੇ ਪਰ ਉਸ ਤੋਂ ਬਾਅਦ ਇੱਕ ਵਿਵਾਦ ਖੜਾ ਹੋ ਜਾਂਦਾ ਲੀਡਰਾਂ ਦੇ ਵਿੱਚ ਵੀ ਹੁਣ ਇਹ ਗੱਲਬਾਤ ਪੰਤਾਲੀ ਮਿੰਟ ਦੀ ਹੋਈ ਆ ਤੇ ਇਹਦੇ ਵਿੱਚ ਗੱਲਬਾਤ ਹੋਈ ਕੀ ਆ, ਕਿਉਂਕਿ ਇਹ ਪੁਸ਼ਟੀ ਨਹੀਂ ਹੋਈ ਹਜੇ ਤੱਕ ਵੀ ਗੱਲਬਾਤ ਕੀ ਹੋਈ ਹੈ ਇਹਨਾਂ ਦੋਨਾਂ ਵਿਚਕਾਰ। ਤੇ ਪਰ ਹੁਣ ਜੇ ਗੱਲ ਕਰੀਏ ਜੋ ਡੇਰਾ ਮੁਖੀ ਬਾਬਾ ਬਿਆਸ ਵਾਲੇ ਆ ਗੁਰਵਿੰਦਰ ਸਿੰਘ ਢਿੱਲੋਂ, ਉਹਨਾਂ ਦੀ ਪਾਵਰ ਵੀ ਇੱਕ ਆਪਾਂ ਕਹਿ ਦਈਏ ਵੀ ਲੱਖਾਂ ਹੀ ਫੋਲੋਅਰਸ ਆ ਉਹਦੇ, ਦੇਸ਼ਾਂ ਵਿਦੇਸ਼ਾਂ 'ਚ ਕੰਟੈਕਟ ਆ, ਲੋਕ ਉਹਨਾਂ ਨੂੰ ਫੋਲੋ ਕਰਦੇ ਹਨਾ। ਤੇ ਪਰ ਹੁਣ ਜੇ ਆਪਾਂ ਗੱਲ ਕਰੀਏ ਬਈ ਕਈ ਲੋਕਾਂ ਦਾ ਹੁਣ ਇਹ ਕਹਿਣਾ ਵੀ ਇਹ ਤਾਂ ਜੀ ਬੀਜੇਪੀ ਦੇ ਵਿੱਚ ਜੋ ਇਹਨਾਂ ਦਾ ਹੱਥ ਆ ਬੀਜੇਪੀ। ਪੰਤਾਲੀ ਮਿੰਟ ਗੱਲਬਾਤ ਹੋਈ ਆ। ਹੁਣ ਇਸ ਮਾਮਲੇ ਨੂੰ ਲੈ ਕੇ ਲੀਡਰਾਂ ਦੇ ਵਿੱਚ ਚਰਚਾ ਛਿੜੀ ਪਈ ਆ ਵੀ ਗੱਲਬਾਤ ਹੋਈ ਕੀ ਆ, ਕਿਉਂਕਿ ਜੇ ਗੱਲ ਕਰੀਏ ਅਕਸਰ ਇਹਨਾਂ ਦੇ ਪਰਿਵਾਰ ਨੂੰ ਕਿਸੇ ਵੀ ਮੈਂਬਰ ਨੂੰ ਇੰਨਾ ਸਮਾਂ ਨਹੀਂ ਦਿੱਤਾ, ਮਿਲਣ ਦਿੱਤਾ ਜਾ ਰਿਹਾ ਕਿਸੇ ਨੂੰ ਵੀ। ਤੇ ਪਰ ਬਿਕਰਮ ਮਜੀਠੀਏ ਦਾ ਹੋ ਸਕਦਾ ਕੋਈ ਵੱਡਾ ਧਮਾਕਾ ਜੇਲ੍ਹ ਦੇ ਵਿੱਚੋਂ ਕਰ ਸਕਦੇ ਆ, ਜਾਂ ਬਈ CM Bhagwant maan ਨੂੰ ਵੀ ਇਹਨਾਂ ਤੋਂ ਖਤਰਾ ਹੋ ਸਕਦਾ ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਨੂੰ ਲੈ ਕੇ ਵੀ, ਵੋਟਾਂ ਦੇ ਮਾਮਲੇ ਨੂੰ ਲੈ ਕੇ ਵੀ ਕੋਈ ਨਾ ਕੋਈ ਇਹ ਗੱਲਬਾਤ ਇਹਨਾਂ ਨਾਲ ਹੋਈ ਹੋਊ। ਤੇ ਪਰ ਹੁਣ ਇਹ ਪੂਰਾ ਮਾਮਲਾ ਕੀ ਆ ਇਹ ਕਿਸੇ ਨੂੰ ਨਹੀਂ ਪਤਾ, ਹਜੇ ਪੁਸ਼ਟੀ ਨਹੀਂ ਹੋਈ ਕਿਉਂਕਿ। ਤੇ ਪਰ ਹੁਣ ਕਈ ਲੋਕਾਂ ਦਾ ਕਹਿਣਾ ਇਹ ਆ ਵੀ ਜਿਹੜਾ ਡੇਰਾ ਬਾਬਾ ਬਿਆਸ ਵਾਲੇ ਆ, ਜੋ ਉੱਥੋਂ ਦੇ ਮੁਖੀ ਆ ਗੁਰਵਿੰਦਰ ਸਿੰਘ ਢਿੱਲੋਂ ਆ, ਜੋ ਇਹਨਾਂ ਨੂੰ ਕੀ ਲੋੜ ਪਈ ਸੀ ਇੱਕ ਨਸ਼ਾ ਤਸਕਰ ਕੋਲੇ ਜਾਂਦੇ ਆ ਮੁਲਾਕਾਤ ਕਰਨ ਲਈ, ਕਿਉਂਕਿ ਜਿਹੜਾ ਵੀ ਕੋਈ ਦੋਸ਼ੀ ਆ ਜੇ ਜੇ ਕਿਸੇ ਦੀ ਮੁਲਾਕਾਤ ਕਰਦਾ ਉਹ ਵੀ ਖੁਦ ਓਨਾ ਦੋਸ਼ੀ ਹੋ ਜਾਂਦਾ। ਇਹ ਲੋਕਾਂ ਦਾ ਕਹਿਣਾ, ਇਹ ਮੇਰਾ ਕਹਿਣਾ ਨਹੀਂ। ਪਰ ਹੁਣ ਦੇਖਣਾ ਇਹ ਬਣਦਾ ਬਈ Bikram majithia ਦੇ ਅੱਗੇ ਦੇ ਮਾਮਲੇ ਕੀ ਰਹਿਣਗੇ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹਨੇ ਲੋਕਾਂ ਨੂੰ ਇੱਕ ਚੱਕਰਾਂ ਦੇ ਵਿੱਚ ਪਾਇਆ, ਕਈ ਲੀਡਰਾਂ ਨੂੰ ਵੀ ਚੱਕਰਾਂ ਦੇ ਵਿੱਚ ਪਾਇਆ ਹੋਇਆ। ਜਿਸ ਦਿਨ ਦੀ ਮੁਲਾਕਾਤ ਹੁੰਦੀ ਆ ਜੋ ਡੇਰਾ ਬਾਬਾ ਮੁਖੀ ਹੈ ਜੋ ਗੁਰਵਿੰਦਰ ਸਿੰਘ ਢਿੱਲੋਂ, ਤਾਂ ਉਸ ਦਿਨ ਤੋਂ ਅੱਜ ਤੱਕ ਹੁਣ ਦੀ ਅਪਡੇਟ ਆ ਜਿਹੜੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਵੀ ਇਹ ਲੀਡਰਾਂ ਨੂੰ ਹੁਣ ਸਾਰਿਆਂ ਦੇ ਵਿੱਚ ਦਿਲਾਂ ਦੇ ਚਰਚਾ ਛਿੜੀ ਹੋਈ ਹੈ ਵੀ ਗੱਲਬਾਤ ਹੋਈ ਕੀ ਆ। ਅਕਸਰ ਇਹਦੀ ਪੁਸ਼ਟੀ ਨਹੀਂ ਹੋਈ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖੋ ਕਮੈਂਟ ਦੇ ਵਿੱਚ, ਤੁਹਾਡਾ ਕੀ ਕਹਿਣਾ Bikram majithia ਨੂੰ ਲੈ ਕੇ, ਇਹ ਮੁਲਾਕਾਤ ਨੂੰ ਲੈ ਕੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟਾਕ ਤੇ, ਧੰਨਵਾਦ।